ਜਿਸ ਦਿਨ ਲੈ ਕੇ ਆਏ ਸੀ ਵੀਰਾ, ਬਹੁਤ ਮਾੜੀ ਹਾਲਤ ਸੀ, ਬਹੁਤ ਅਪਸੈਟ ਸੀਗਾ। ਲੈਟਰਿਨ ਵੀ ਕਮਰਿਆਂ 'ਚ ਹੀ ਕਰੀ ਜਾਂਦਾ ਸੀ ਅੰਦਰ ਹੀ, ਮਾਂ ਅੱਖਾਂ ਤੋਂ ਅੰਨ੍ਹੀ ਸੀ।
ਬੇਨਤੀ ਕੀਤੀ ਜਾਂਦੀ ਆ ਕਿ ਐਸ ਬੀਬੀ ਦੀ ਜੋ ਹੈ ਜਿੰਨੀ ਵੀ ਹੋ ਸਕੇ ਹੈਲਪ ਕੀਤੀ ਜਾਵੇ। ਇਹ ਬੀਬੀ ਜਿਹੜੀ ਅੱਖਾਂ ਤੋਂ ਬਿਲਕੁਲ ਨਹੀਂ ਦਿਸਦਾ ਇਹਨਾਂ ਨੂੰ, ਅੱਖਾਂ ਤੋਂ ਅੰਨ੍ਹੀ ਆ। ਮਕਾਨ ਜਿਹੜੇ ਨੇ ਇਹਨਾਂ ਦੇ ਸਭ ਢੱਠੇ ਹੋਏ ਨੇ। ਉਹ ਜਿਹੜਾ ਲੜਕਾ ਇਹਨਾਂ ਦਾ ਬੈਠਾ ਹੋਇਆ ਵਾ, ਉਹ ਥੋੜ੍ਹਾ ਦਿਮਾਗੀ ਅਪਸੈਟ ਹੋ ਗਿਆ ਵਾ। ਅੰਦਰ ਜਿਹੜਾ ਵਾ ਅੰਦਰ ਹੀ ਮਤਲਬ ਇਹ ਗੰਦ ਪਾਈ ਜਾਂਦਾ, ਲੈਟਰਿਨ ਵਗੈਰਾ ਕਰੀ ਜਾਂਦਾ। ਜੇ ਮਾਂ ਕਹਿੰਦੀ ਆ ਤੇ ਮਾਂ ਨੂੰ ਕੁੱਟਦਾ ਵਾ।
ਤੇ ਮੂੰਹ ਪੱਥਰਾਂ ਦੇ ਨਾਲ ਹੀ ਭਰੀ ਰੱਖਦਾ, ਏਡੇ ਏਡੇ ਛੋਟੇ ਛੋਟੇ ਪੱਥਰ ਮੂੰਹ 'ਚ ਭਰ ਲੈਂਦਾ, ਜੇਬਾਂ ਵੀ ਭਰ ਲੈਂਦਾ।
ਜੇਬਾਂ ਵੀ ਭਰੀਆਂ ਤੇ ਊਂ ਵੀ।
ਤੇ 1 ਸਾਲ 4 ਮਹੀਨੇ ਤੇ 30 ਦਿਨ, ਮਤਲਬ 1 ਸਾਲ 5 ਮਹੀਨੇ, 1.5 ਸਾਲ ਹੋ ਗਿਆ ਇਹਨਾਂ ਦੋਨਾਂ ਮਾਂ ਪੁੱਤਾਂ ਨੂੰ supneya da ghar 'ਚ ਰਹਿੰਦਿਆਂ। ਪਰ ਹੁਣ ਗੁਰਦੇਵਜੀਤ ਬਿਲਕੁਲ ਠੀਕ ਆ ਵੀਰਾ। ਤੇ ਅੱਜ ਇਹਨਾਂ ਨੂੰ ਲੈਣ ਵਾਸਤੇ ਇਹਨਾਂ ਦੀ ਭੈਣ ਆਈ ਹੈ ਕੁਲਦੀਪ ਕੌਰ। ਆ ਜਾ ਭਾਈ ਕੁਲਦੀਪ ਕੌਰ, ਆ ਲੈ ਮਾਂ, ਕੁਲਦੀਪ ਕੌਰ ਆ ਗਈ।
ਸਤਿ ਸ੍ਰੀ ਅਕਾਲ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਗੁਰਮੀਤ ਕੌਰ ਤੇ ਇਹਦਾ ਬੇਟਾ ਗੁਰਦੇਵਜੀਤ ਸਿੰਘ, ਤੇ ਇਹ ਦੋਨਾਂ ਮਾਂ ਪੁੱਤਾਂ ਨੂੰ ਸਾਡੇ ਕੋਲੇ ਸੁਰ ਸਿੰਘ ਵਾਲੇ ਸਾਡੇ ਵੀਰ ਜਿਹੜੇ ਸੇਵਾਦਾਰ ਆ, ਟੀਮ ਮੈਂਬਰ, ਉਹ ਲੈ ਕੇ ਆਏ ਸੀਗੇ 12/9/2023 ਨੂੰ। ਤੇ 1 ਸਾਲ 4 ਮਹੀਨੇ ਤੇ 30 ਦਿਨ, ਮਤਲਬ 1 ਸਾਲ 5 ਮਹੀਨੇ, 1.5 ਸਾਲ ਹੋ ਗਿਆ ਇਹਨਾਂ ਦੋਨਾਂ ਮਾਂ ਪੁੱਤਾਂ ਨੂੰ supneya da ghar 'ਚ ਰਹਿੰਦਿਆਂ ਨੂੰ। ਜਿਸ ਦਿਨ ਲੈ ਕੇ ਆਏ ਸੀ ਵੀਰਾ, ਬਹੁਤ ਮਾੜੀ ਹਾਲਤ ਸੀ, ਬਹੁਤ ਅਪਸੈਟ ਸੀਗਾ। ਲੈਟਰਿਨ ਵੀ ਕਮਰਿਆਂ 'ਚ ਹੀ ਕਰੀ ਜਾਂਦਾ ਸੀ ਅੰਦਰ ਹੀ, ਮਾਂ ਅੱਖਾਂ ਤੋਂ ਅੰਨ੍ਹੀ ਸੀ, ਮਾਰਦਾ ਵੀ ਸੀ, ਕੁੱਟਦਾ ਵੀ ਸੀ, ਪਤਾ ਨਹੀਂ ਸੀ ਲੱਗਦਾ ਇਹਨੂੰ ਵੀਰੇ ਨੂੰ, ਕਿਉਂਕਿ ਅਪਸੈਟ ਹੋਇਆ ਹੋਇਆ ਸੀ ਬਹੁਤ ਜ਼ਿਆਦਾ। ਫਿਰ ਆਸ-ਪਾਸ ਦੇ ਲੋਕਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਹਾਲਤ ਬਹੁਤ ਮਾੜੀ ਹੋਣ ਕਰਕੇ ਫਿਰ ਸਾਡੇ ਕੋਲੇ ਵੀਰ ਲੈ ਕੇ ਆਏ ਇੱਥੇ। ਅਸੀਂ ਗੁਰਦੇਵਜੀਤ ਨੂੰ ਵੀ ਦਾਖਲ ਕਰ ਲਿਆ, ਮਾਤਾ ਨੂੰ ਵੀ। ਸਾਨੂੰ ਐ ਸੀ ਮਾਤਾ ਦੀਆਂ ਅੱਖਾਂ ਦੀ ਲਾਈਟ ਆਜੂ ਕਿਸੇ ਤਰੀਕੇ, ਇੱਥੇ ਚੈੱਕਅਪ ਵੀ ਕਰਾਏ, ਪਰ ਅੱਖਾਂ ਦੀ ਲਾਈਟ ਡਾਕਟਰ ਦੱਸਦੇ ਆ ਵਾਪਸ ਨਹੀਂ ਆ ਸਕਦੀ, ਕਿਉਂਕਿ ਬਹੁਤ ਪਿੱਛੋਂ ਹੀ ਖਤਮ ਹੋਈ ਹੋਈ ਹੈ ਲਾਈਟ। ਤੇ ਅੱਜ ਇਹਨਾਂ ਨੂੰ ਲੈਣ ਵਾਸਤੇ ਇਹਨਾਂ ਦੀ ਇੱਕ ਭੈਣ, ਇੱਕ ਭੈਣ ਹੀ ਲੱਗੀ ਤੁਹਾਡੀ?
ਹਾਂਜੀ, ਭੈਣ ਜੀ ਲੱਗੀ।
ਭੈਣ ਆਈ ਹੈ ਕੁਲਦੀਪ ਕੌਰ। ਆ ਜਾ ਭਾਈ ਕੁਲਦੀਪ ਕੌਰ, ਆ ਲੈ ਮਾਂ, ਕੁਲਦੀਪ ਕੌਰ ਆ ਗਈ।
ਠੀਕ ਠਾਕ ਆ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੈ, ਜਾਣਾ ਵੇ ਘਰ?
ਆਹੋ, ਫਿਰ ਚੱਲੀਏ।
ਤੇ ਗੁਰਦੇਵਜੀਤ ਨੂੰ
ਮਿਲੋ ਪਹਿਲਾਂ, ਇਹਨੂੰ ਤਾਂ ਮਿਲ ਲਓ।
ਹਾਂ ਗੁਰਦੇਵ, ਕਿੱਦਾਂ?
ਸੱਤ ਪੈਰੀਂ ਹੱਥ ਲਾ ਮਾਸੀ ਦੇ।
ਠੀਕ ਹੈ ਹੁਣ? ਠੀਕ ਹੈ, ਜਾਣਾ ਫੇਰ ਘਰ? ਜਾ ਕੇ ਘਰ ਫੇਰ ਠੀਕ ਰਹੇ ਨਾ ਕਿ ਜਾਂ ਫੇਰ ਸਤਾਉਣਾ ਵਾ? ਵੇਖ ਲਾ, ਇੱਥੇ ਪ੍ਰੋਮਿਸ ਕਰਕੇ ਜਾਣੇ ਵੀਰੇ ਹੋਣਾਂ ਨੂੰ।
ਆ ਮੰਮੀ ਨੂੰ ਪੂਰਾ ਸਾਂਭਣਾ ਵਾ, ਖਿਆਲ ਰੱਖਣਾ, ਇਹਨਾਂ ਲੜਨਾ ਨਹੀਂ ਆ।
ਇੱਕ ਕੰਮ ਭੈਣੇ ਤੁਹਾਨੂੰ ਵੀ ਕਰਨਾ ਪੈਣਾ, ਜੇ ਤੁਸੀਂ ਲੈ ਕੇ ਚੱਲੇ ਹੋ ਤਾਂ ਜ਼ਿੰਮੇਵਾਰੀ ਨਾਲ।
ਠੀਕ ਹੈ ਵੀਰੇ।
ਇਹਦੀ ਦਵਾਈ ਚੱਲਦੀ ਆ ਹਜੇ ਘੱਟੋ ਘੱਟ 2 ਸਾਲ ਦਵਾਈ ਚੱਲੂ ਹੋਰ।
ਠੀਕ ਹੈ।
ਇਹਨੂੰ ਹਰ ਮਹੀਨੇ ਦਵਾਈ ਦਵਾਉਣ ਆਉਣਾ ਪਿਆ ਕਰੂ ਇੱਥੇ ਤੋਂ।
ਠੀਕ ਹੈ ਵੀਰੇ।
ਜੇ ਤੁਸੀਂ ਵੀ ਵਾਅਦਾ ਕਰਦੇ ਹੋ ਤਾਂ ਲੈ ਕੇ ਜਾਇਓ। ਦੇਖੋ, ਜੇ ਇਹਦੀ ਦਵਾਈ ਬੰਦ ਹੋ ਗਈ, ਇਹਨੇ ਉਵੇਂ ਹੋ ਜਾਣਾ, ਕਿਉਂਕਿ ਇਹਦਾ ਕੋਰਸ ਆ ਪੂਰਾ 3 ਸਾਲ ਦਾ ਸ਼ਾਇਦ ਹੈਗਾ ਕੋਰਸ। 2 ਸਾਲ ਤਾਂ, 1.5 ਸਾਲ ਤਾਂ ਹੋ ਗਿਆ ਸਾਡੇ ਕੋਲ, 1.5 ਸਾਲ ਹੋਰ ਰਹਿ ਗਿਆ, ਫਿਰ ਦਵਾਈ ਬੰਦ ਹੋ ਜੂ। ਦਵਾਈ ਨਹੀਂ,
ਤੇ ਜੇ ਵੀਰੇ ਇਹਨਾਂ ਨੂੰ ਇੱਥੇ ਰਹਿਣ ਦੀ ਤੇ ਇਹਨੂੰ ਲੈ ਜਾਈਏ ਕੋਲ ਨਾ ਆਪਣੇ।
ਇਹ ਮਾਂ ਆਪਦਾ ਪੁੱਤ ਛੱਡ ਕੇ ਜਾਣਾ ਚਾਹੁੰਦੀ ਹੈ?
ਹੂੰ, ਦੱਸੋ।
ਇਹ ਪੁੱਤ ਰਹਿ ਪਵੇ ਤੇ ਫੇਰ ਤੇ ਕੋਈ ਨਹੀਂ ਹੈ, ਮੈਂ ਇਹ ਤਾਂ ਨਹੀਂ ਆਂਦੀ।
ਰਹਿ
ਹਾਂ ਬਈ ਗੁਰਦੇਵ, ਹੈ
ਰਹਿ ਪਏਗਾ?
ਨਹੀਂ, ਉਹ ਕਹਿੰਦਾ ਫੇਰ ਆ ਜਾਊਂਗਾ।
ਮਹੀਨੇ ਬਾਅਦ ਕਹਿੰਦਾ ਫੇਰ ਆਉਂਗਾ ਮੈਂ। ਫਿਰ ਆ ਜਾਏਗਾ ਤੂੰ?
ਆ ਜਾਇਆ ਕਰੇਂਗਾ ਇਕੱਲਾ? ਅੱਛਾ, ਫਿਰ ਖੜਨੀ ਪਿਆ ਕਰਨੀ ਦਵਾਈ ਇੱਥੋਂ।
ਬਾਊ ਵੇਖ ਕਿੰਨੀ ਮਿਹਨਤ ਨਾਲ ਮੈਂ ਤੈਨੂੰ ਇੱਥੇ ਲੈ ਕੇ ਆਈ ਆ, ਠੀਕ ਆ? ਤੂੰ ਮੰਮੀ ਦੀਆਂ ਵਾਲੀਆਂ ਗਵਾਤੀਆਂ, ਮਾਰਦਾ ਕੁੱਟਦਾ ਮੈਨੂੰ ਇੱਥੋਂ ਤੱਕ ਲਿਆਉਣਾ ਪਿਆ ਤੈਨੂੰ, ਠੀਕ ਆ? ਹੁਣ ਨਾ ਮੈਨੂੰ ਕੋਈ ਸ਼ਿਕਾਇਤ ਆਵੇ ਤੇਰੀ ਤੇ ਨਾ ਦੁਬਾਰਾ ਤੂੰ ਇੱਥੋਂ ਤੱਕ ਆਵੇਂ। ਹੁਣ ਆਪਣਾ ਘਰ ਬਾਰ ਸਾਂਭ ਜਿਹੜਾ ਬਣਾ ਕੇ ਦਿੱਤਾ ਵਾ, ਮੰਮੀ ਨੂੰ ਸਾਂਭ, ਠੀਕ ਆ? ਬਾਕੀ ਤੇਰਾ ਵਿਆਹ ਵੀ ਕਰਾਂਗੇ ਫਿਰ, ਕੋਈ ਸਾਂਭਣ ਵਾਲੀ ਘਰ ਲਿਆਊਗੀ ਤੁਹਾਡਾ ਵੀ, ਠੀਕ ਹੈ?
ਪਰ ਉਹਦੇ ਲਈ ਤੈਨੂੰ ਸਿਆਣਾ ਬਣਨਾ ਪੈਣਾ, ਦਵਾਈ ਖਾਣੀ ਪੈਣੀ ਆ। ਜਦੋਂ ਡਾਕਟਰ ਕਹੂਗਾ ਹੁਣ ਦਵਾਈ ਬੰਦ ਕਰ ਦੋ, ਫਿਰ ਦਵਾਈ ਬੰਦ ਹੋ ਜੂ, ਫਿਰ ਵਿਆਹ ਵੀ ਹੋ ਜੂ, ਸਭ ਕੁਝ ਹੋ ਜੂਗਾ।
ਹਾਂ
ਫਿਰ ਮਾਤਾ ਨੂੰ ਤੁਸੀਂ ਆਪਣੇ ਕੋਲ ਰੱਖੋਗੇ?
ਕੋਈ ਨਹੀਂ।
ਹਾਂ ਹਾਂ, ਉਹਦੀ ਕੋਈ ਦਿੱਕਤ ਨਹੀਂ।
ਦੇਖੋ ਭੈਣੇ, ਜ਼ਿੰਮੇਵਾਰੀ ਤੁਹਾਨੂੰ ਲੈਣੀ ਪੈਣੀ ਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ।
ਕਿਉਂ ਅੱਗੇ ਵੀ ਉੜੀਸਾ ਤੱਕ ਤੇ ਗੁਜਰਾਤ ਤੱਕ ਤੇ ਖੁੱਲ੍ਹਾ ਹੋ ਆਇਆ, ਲੀੜਾ ਲੱਤਾ ਗਵਾ ਗੋ ਕੇ, ਤੇ ਉਦੋਂ ਤੋਂ ਹੀ ਪਰੇਸ਼ਾਨੀ ਹੋਈ ਹੈ ਕਿ।
ਮੇਨ ਇਹਦਾ ਹੀ ਆ। ਇਹਨੂੰ ਵੀਰ ਜੀ ਮੋਬਾਇਲ ਇਹੋ ਇਹੋ ਜਿਹੇ ਠੀਕ ਕਰਨੇ ਆਉਂਦੇ ਸੀ ਜਿਹੜੇ ਮਤਲਬ ਮਹਿੰਗੇ ਤੋਂ ਮਹਿੰਗਾ ਮੋਬਾਇਲ,
ਹੂੰ
ਹਾਂ।
ਹੂੰ ਅੱਛਾ, ਮੋਬਾਈਲ ਠੀਕ ਕਰ ਲੈਂਦਾ ਸੀ।
ਇੰਨਾ ਇਹਦਾ ਦਿਮਾਗ ਕੰਮ ਕਰਦਾ ਸੀ। ਹਾਂ, ਕਰ ਲੈਂਦਾ ਸੀ।
ਹਾਂ, ਸਭ ਕੁਛ ਹੀ ਕਿ ਨੌਲੇਜ ਬਹੁਤ
ਹੁਣ ਵੀ ਜੇ ਕਿਤੇ ਲਵਾਵਾਂਗੇ ਕਰੇਗਾ।
ਕਰਦੇ ਸਾਡਾ ਹੀ ਮੋਬਾਈਲ ਠੀਕ।
ਬਹੁਤ ਸੀ ਤੇ ਨੌਲੇਜ ਵੀ ਬਹੁਤ ਸੀ ਤੇ ਯਾਦ ਹਾਸਤ ਵੀ ਠੀਕ ਸੀ।
ਦੋ ਤਿੰਨ ਮੋਬਾਈਲ ਪਏ ਆ ਮੇਰੇ ਕੋਲੇ ਖਰਾਬ ਨੇ, ਕਰ ਦੇਂਗਾ ਠੀਕ?
ਹਾਂ, ਇਹ ਕਰਦਾ ਰਿਹਾ ਕੰਮ ਦੁਕਾਨ ਤੇ, ਬੜੇ ਸੋਹਣੇ ਫੋਨ ਇਹਨੇ ਠੀਕ ਕਰਿਆ, ਪਤਾ ਨਹੀਂ ਕੀ।
ਮਾਤਾ ਜੀ ਦਾ ਜਿਹੜਾ ਪੇਕਾ ਪਿੰਡ ਆ, ਉਹ ਭੂਮਾ ਪਿੰਡ ਆ ਜੀ, ਮਜੀਠਾ ਹੈਗਾ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਪੈਂਦੀ ਆ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪੈਂਦਾ ਵਾ। ਤੇ ਮਾਤਾ ਜੀ ਦੀ ਅੱਖਾਂ ਦੀ ਰੋਸ਼ਨੀ ਖਤਮ ਹੋ ਜਾਣ ਦੇ ਕਾਰਨ ਹੁਣ ਬਹੁਤ ਮਾੜੀ ਹਾਲਤ ਸੀਗਾ। ਵੀਰ ਦੀ ਵੀ ਹਾਲਤ ਬਹੁਤ ਮਾੜੀ ਸੀ, ਮੂੰਹ 'ਚ ਪੱਥਰ ਰੱਖ ਕੇ ਘੁੰਮਦਾ ਰਹਿੰਦਾ ਸਾਰਾ ਸਾਰਾ ਦਿਨ, ਤੇ ਮੂੰਹ ਪੱਥਰਾਂ ਦੇ ਨਾਲ ਹੀ ਭਰੀ ਰੱਖਦਾ ਸੀ, ਏਡੇ ਏਡੇ ਛੋਟੇ ਛੋਟੇ ਪੱਥਰ ਮੂੰਹ 'ਚ ਭਰ ਲੈਂਦਾ ਸੀ, ਜੇਬਾਂ ਵੀ ਭਰ ਲੈਂਦਾ ਸੀ।
ਜੇਬਾਂ ਵੀ ਭਰੀਆਂ ਤੇ ਮੂੰਹ ਵੀ।
ਫਿਰ ਕਮਰੇ 'ਚ ਹੀ ਲੈਟਰਿਨ ਬਾਥਰੂਮ ਕਰੀ ਜਾਣਾ, ਉਦੋਂ ਕੋਈ ਸੋਝੀ ਨਹੀਂ ਸੀ ਵੀਰੇ ਨੂੰ। ਪਰ ਹੁਣ ਗੁਰਦੇਵਜੀਤ ਬਿਲਕੁਲ ਠੀਕ ਆ ਵੀਰਾ, ਸਾਡੇ ਨਾਲ ਐਜ ਏ ਵਲੰਟੀਅਰ ਸੇਵਾ ਕਰਾਉਂਦਾ ਵਾ। ਤੇ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਚਲੋ ਮਾਂ ਗੁਰਮੀਤ ਕੌਰ, ਕਿਉਂਕਿ ਮਾਂ ਬਹੁਤ ਟਾਈਮ ਤੋਂ ਜੀ ਨਹੀਂ ਸੀ ਲੱਗਦਾ ਆਪਦਾ, ਫਿਰ ਵੀ ਘਰ ਤਾਂ ਆਪਦਾ ਹੀ ਹੁੰਦਾ ਨਾ, ਕਿਵੇਂ ਕਰਕੇ ਇੱਟ ਇੱਟ ਲਾ ਕੇ ਕਿਵੇਂ ਬਣਾਇਆ ਉਹ ਘਰ, ਬੜਾ ਔਖਾ ਹੋ ਕੇ ਘਰ ਬਣਾਇਆ। ਅੱਖਾਂ ਦੀ ਲਾਈਟ ਤੋਂ ਬਿਨਾਂ ਹੁਣ ਤੋਂ ਆਪਣਾ ਘਰ ਬਣਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਸੀ। ਪਰ ਹੁਣ ਮਾਂ ਕਹਿੰਦੀ ਸੀ ਮੈਂ ਆਪਦਾ ਘਰ ਦੇਖਣਾ, ਮੈਂ ਜਾਣਾ ਚਾਹੁੰਦੀ ਹਾਂ। ਪਰ ਅਸੀਂ ਕਹਿੰਦੇ ਸੀ ਮਾਂ ਵੀ ਕਿਹਦੇ ਕੋਲੇ ਜਾਏਂਗੀ, ਕੌਣ ਰੱਖੂ, ਕੌਣ ਸੰਭਾਲੂ ਤੈਨੂੰ, ਵੀ ਅਸੀਂ ਐਂ ਤਾਂ ਭੇਜ ਨਹੀਂ ਸਕਦੇ ਤੈਨੂੰ ਵੀ ਇਕੱਲੀ ਨੂੰ ਭੇਜ ਦਈਏ ਵੀ ਚੱਲ ਜਾਓ, ਵੀ ਕੋਈ ਮੂਹਰੋਂ ਜ਼ਿੰਮੇਵਾਰ ਬੰਦਾ ਹੋਵੇ, ਕੋਈ ਪਰਿਵਾਰ ਦਾ ਰਿਸ਼ਤੇਦਾਰ ਦਾ ਕੋਈ ਮੈਂਬਰ ਵੀ ਜਿਹੜਾ ਆ ਕੇ ਤੈਨੂੰ ਲੈ ਕੇ ਜਾਵੇ, ਸਾਨੂੰ ਵੀ ਤਸੱਲੀ ਰਵੇ ਵੀ ਹਾਂ ਮਾਤਾ ਸਹੀ ਥਾਂ ਤੇ ਚੱਲੀ ਹੈ। ਚਲੋ ਧੰਨਵਾਦ ਆ ਕੁਲਦੀਪ ਕੌਰ ਭੈਣ ਅੱਜ ਆਈ ਹੈ ਲੈਣ, ਮਾਤਾ ਜੀ ਦੀ ਭੈਣ ਆ, ਤੇ waheguru ਕਿਰਪਾ ਕਰਨ ਭੈਣਾਂ ਦੋਨੋਂ ਆਪਦੇ ਘਰੇ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਤੇ ਨਾਲ ਗੁਰਦੇਵਜੀਤ ਵੀ ਕਹਿੰਦਾ ਮੈਂ ਜਾਣਾ, ਪਰ ਮੈਂ ਕਹਿੰਦਾ ਮਹੀਨੇ ਬਾਅਦ ਮੁੜ ਆਊਂਗਾ ਇੱਥੇ ਤੁਹਾਡੇ ਕੋਲੇ। ਇੱਥੇ ਸਾਡੇ ਨਾਲ ਇਹ ਵੀਰ ਸੇਵਾ ਕਰਵਾ ਸਕੇ ਰਹਿ ਕੇ, ਐਜ ਏ ਸੇਵਾਦਾਰ, ਐਜ ਏ ਵਲੰਟੀਅਰ, ਨਾਲੇ ਆਪਣੀ ਦਵਾਈ ਦਾ ਕੋਰਸ ਪੂਰਾ ਕਰ ਲਵੇ। ਤੇ ਬਾਕੀ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ, ਅਗਲਾ ਸਫ਼ਰ ਆ ਉਹਨਾਂ ਦੇ ਹੱਥ ਆ, ਪਰ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਅੱਜ ਜੇ ਇਹ ਦੋਨੋਂ ਮਾਂ ਪੁੱਤ ਇਸ ਕਾਬਲ ਹੋਏ ਨੇ, ਤੇ ਅਗਲਾ ਸਫ਼ਰ ਵੀ waheguru ਆਪੇ ਤੁਹਾਡੀਆਂ ਦੁਆਵਾਂ ਸਦਕਾ ਪੂਰਾ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭੈਣੇ। ਇਹ ਦਵਾਈ ਹੈ ਇਹਨਾਂ ਦੀ, ਇਹ ਮਾਤਾ ਦੀ ਦਵਾਈ ਆ, 4 ਟਾਈਮ ਪੈਣੀ ਆ ਹਨਾ।
ਠੀਕ ਹੈ, ਠੀਕ ਹੈ,
ਤੇ ਇਹ ਗੁਰਦੇਵਜੀਤ ਦੀ ਦਵਾਈ ਆ, 1 ਮਹੀਨੇ ਦੀ ਆ, ਤੇ ਆਹ ਰਾਤ ਦੀ ਦਵਾਈ ਆ, ਤੇ ਆਹ ਸਵੇਰ ਦੀ ਦਵਾਈ ਆ, ਆਹ ਲਿਖਿਆ ਹੋਇਆ ਇਹਦੇ ਉੱਤੇ ਲਿਫਾਫੇ ਤੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਤੇ ਇਹ ਗੁਰਦੇਵਜੀਤ ਦੇ ਕੱਪੜੇ ਆ ਨਾ ਗੁਰਦੇਵਜੀਤ, ਤੇ ਇਹ ਮਾਤਾ ਦੇ ਕੱਪੜੇ ਆ ਜੀ।
ਮਿਹਰਬਾਨੀ।
ਠੀਕ ਆ ਫਿਰ ਗੁਰਮੀਤ ਕੁਰੇ,
ਬਸ ਠੀਕ ਭਾਜੀ।
ਜਿਉਂਦੀ ਵਸਦੀ ਰਹਿ, ਮਹਾਰਾਜ ਤੰਦਰੁਸਤੀਆਂ।
ਹਾਂ ਮਹਾਰਾਜ, ਬੜੀ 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 ਤੁਹਾਡੀ ਮਿਹਰਬਾਨੀ ਜਿਨ੍ਹਾਂ ਨੇ ਮੇਰੇ ਪੁੱਤ ਬਚਾ ਦਿੱਤਾ ਤੇ ਕੁਛ ਇਹਦੀ
ਨਹੀਂ ਨਹੀਂ, ਅਸੀਂ ਕੁਛ ਨਹੀਂ ਕੀਤਾ ਮਾਂ, ਕਰਨ ਕਨਾਉਣ ਵਾਲਾ
ਨਹੀਂ ਵੀਰੇ, ਆਹ ਰਹਿਣ
ਮਿਹਰਬਾਨੀ।
ਤਾਂ ਉਹੀ ਆ,
ਹਾਂ,
ਵੀਰੇ, ਆਹ ਰਹਿਣ ਦਿੱਤੀ ਵੀਰੇ।
ਨਹੀਂ ਭੈਣੇ ਅਸੀਂ ਤਾਂ ਕੌਣ ਦੇਣ ਵਾਲੇ ਆ। ਮਾਂ ਆ ਲਈ 1000 ਰੁਪਈਆ ਵਾ ਮਾਂ, ਇਹ ਰੱਖ ਲੈ ਕੋਲੇ, ਫਿਰ ਵੀ ਕਦੇ ਲੋੜ ਪਈ।
ਕੀ ਕਰਨ ਨੂੰ? ਨਹੀਂ, ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਨਾ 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 ਨਾ, ਨਹੀਂ, ਰਹਿਣ ਦੇ, ਕੋਈ ਡਰ ਨਹੀਂ।
ਨਹੀਂ ਰੱਖ ਲੈ ਮਾਂ, ਨਹੀਂ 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 ਰੱਖ ਲੈ ਮਾਂ, ਨਾ ਨਾ ਮਾਂ ਰੱਖ ਲੈ, ਕਾਗਜ਼ ਆ ਮਾਂ ਇਹ ਤਾਂ ਹੈਂ।
ਵਾਹਿਗੁਰੂ।
ਸਾਜਨ ਵੀਰ ਸਾਡੇ ਕੋਲੇ ਮਾਤਾ ਨੂੰ ਛੱਡ ਕੇ ਗਿਆ ਸੀ। ਸਾਜਨ ਵੀਰ ਦਾ ਧੰਨਵਾਦ ਆ ਬਹੁਤ ਬਹੁਤ, ਜਿਹੜਾ ਵੀਰੇ ਉਸ ਟਾਈਮ ਉਪਰਾਲਾ ਕਰਕੇ ਸਾਡੇ ਕੋਲੇ ਮਾਤਾ ਉਹਨਾਂ ਨੂੰ ਛੱਡ ਕੇ ਗਿਆ। ਵਾਹਿਗੁਰੂ ਜੀ ਕਾ ਖਾਲਸਾ। ਆ ਜਾਓ ਮਾਂ, ਆ ਲੈ ਹੱਥ ਫੜ ਲਓ ਮਾੜਾ ਜਿਹਾ ਮਾਤਾ ਦਾ।